ਇਸ ਸੂਬੇ ਦੇ ਲੋਕ ਸਭ ਤੋਂ ਵੱਧ ਸ਼ਰਾਬ ਤੇ ਖਰਚ ਕਰਦੇ ਨੇ। ਵੈਸੇ ਤਾਂ ਸ਼ਰਾਬ ਪੀਣ ਵਾਲਿਆਂ ਦੀ ਕੋਈ ਕਮੀ ਨਹੀਂ। ਬਿਹਾਰ, ਗੁਜਰਾਤ ਵਰਗੇ ਸੂਬਿਆਂ 'ਚ ਨੋਟਬੰਦੀ ਤੋਂ ਬਾਅਦ ਬਹੁਤ ਸਾਰੇ ਲੋਕ ਬਲੈਕ 'ਚ ਸ਼ਰਾਬ ਖਰੀਦਦੇ ਨੇ। ਅਜਿਹੇ 'ਚ ਸਵਾਲ ਉੱਠਦਾ ਵੀ ਕਿਹੜੇ ਰਾਜਾਂ ਦੇ ਲੋਕ ਸਭ ਤੋਂ ਵੱਧ ਸ਼ਰਾਬ ਪੀਂਦੇ ਨੇ ਤੇ ਕਿਹੜੇ ਰਾਜਾਂ 'ਚ ਸਭ ਤੋਂ ਵੱਧ ਪੈਸਾ ਸ਼ਰਾਬ ਤੇ ਖਰਚ ਹੁੰਦਾ ਹੈ। ਆਓ ਜਾਣਦੇ ਹਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ। ਦੋਸਤੋ, ਸ਼ਰਾਬ ਤੇ ਖਰਚ ਦੇ ਮਾਮਲੇ 'ਚ ਭਾਰਤੀ ਰਾਜਾਂ ਦੀ ਸੂਚੀ 'ਚ ਤੇਲੰਗਾਨਾ ਸਭ ਤੋਂ ਸਿਖਰ ਤੇ ਹੈ। ਇੱਥੇ ਸ਼ਰਾਬ ਤੇ ਪ੍ਰਤੀ ਵਿਅਕਤੀ ਔਸਤਨ ਸਾਲਾਨਾ ਖਪਤ ਹੈ ਜਿਹੜੀ ਸਭ ਤੋਂ ਵੱਧ ਹੈ। ਇਸ ਸੂਚੀ 'ਚ ਆਂਧਰਾ ਪ੍ਰਦੇਸ਼ ਆ, ਉਹ ਦੂਜੇ ਸਥਾਨ ਤੇ ਹੈ। NSSO ਦੇ ਅੰਕੜਿਆਂ ਅਨੁਸਾਰ ਤੇਲੰਗਾਨਾ 'ਚ ਇਹ ਅੰਕੜਾ 1623 ਰੁਪਏ ਪ੍ਰਤੀ ਵਿਅਕਤੀ ਹੈ, ਜਦੋਂ ਕਿ ਆਂਧਰਾ ਪ੍ਰਦੇਸ਼ 'ਚ ਇਹ ਅੰਕੜਾ 1306 ਰੁਪਏ ਪ੍ਰਤੀ ਵਿਅਕਤੀ ਹੈ। ਇਸ ਤੋਂ ਇਲਾਵਾ ਬਾਕੀ ਸੂਬੇ ਸ਼ਰਾਬ ਤੇ ਬਹੁਤ ਘੱਟ ਖਰਚ ਕਰਦੇ ਨੇਗੇ।